ਕਲਾਕਾਰ ਲਈ ਜਦੋਂ ਤਾੜੀਆਂ ਵੱਜਦੀਆਂ ਨੇ ਸਿਨੇਮੇ ਹਾਲ 'ਚ, ਕੂਕਾਂ ਪੈਂਦੀਆਂ ਨੇ ਤੇ ਇਹਦਾ ਜਿਹੜਾ ਕੌਨਫੀਡੈਂਸ ਆ ਹੋਰ ਹਾਈ ਹੋ ਜਾਂਦਾ। ਮਾਣ ਵਾਲੀ ਗੱਲ ਆ ਕਿ ਜਿਸ ਤਰੀਕੇ ਨਾਲ ਸਾਰੀ ਟੀਮ ਨੇ ਫਿਲਮ ਦੇ ਵਿੱਚ ਕੰਮ ਕੀਤਾ, ਫਿਲਮ ਬਣਾਉਣ ਦਾ ਜਿਸ ਤਰੀਕੇ ਨਾਲ ਇੰਜੋਏ ਕੀਤਾ, ਤੇ ਉਹ ਤੁਹਾਡੇ ਸਾਹਮਣੇ ਸਾਰੀ ਆਡੀਅੰਸ ਉਸੇ ਤਰੀਕੇ ਨਾਲ ਇੰਜੋਏ ਕਰ ਰਹੀ ਹੋਵੇ ਤੇ ਖੁਸ਼ੀ ਮਿਲਦੀ ਹੈ। ਕਹਾਣੀ ਜਿਹੜਾ ਕੰਟੈਂਟ ਆ ਉਹ ਬਹੁਤ ਸੋਹਣੇ ਤਰੀਕੇ ਨਾਲ ਦਰਸਾਇਆ ਗਿਆ। ਮੈਨੂੰ ਇਹੀ ਚੀਜ਼ ਸੋਹਣੀ ਲੱਗੀ ਸੀ ਕਿ ਬੜਾ ਇੱਕ ਹਾਸਰਸ ਤਰੀਕੇ ਦੇ ਨਾਲ ਕਹਾਣੀ ਨੂੰ ਦਰਸਾ ਦਿੱਤਾ ਗਿਆ ਤੇ ਇੱਕ ਮੈਸੇਜ ਵੀ ਦੇ ਦਿੱਤਾ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਫਿਲਮ ਦੀ ਸਕਰੀਨਿੰਗ ਤੋਂ ਅਸੀਂ ਦੇਖ ਕੇ ਬਾਹਰ ਨਿਕਲੇ ਹਾਂ, ਮੁੱਕ ਗਈ ਫੀਮ ਡੱਬੀ ਚ ਯਾਰੋ, ਜਿਸ ਦੇ ਐਕਟਰ ਸਾਡੇ ਨਾਲ ਮੌਜੂਦ ਨੇ Honey Mattu ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਜੀ ਸਤਿ ਸ਼੍ਰੀ ਅਕਾਲ ਜੀ, ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਫਿਲਮ ਦੇ ਲਈ ਵੀ ਬਹੁਤ ਬਹੁਤ ਮੁਬਾਰਕਾਂ। ਲੋਕੀ ਤਾਂ ਬਹੁਤ ਪਸੰਦ ਕਰ ਰਹੇ ਸੀ, ਹੂਟਿੰਗ ਕਰ ਰਹੇ ਸੀ। ਜਦੋਂ ਤੁਸੀਂ ਫਿਲਮ ਨੂੰ ਵੇਖਿਆ, ਕਿਵੇਂ ਦਾ ਲੱਗਾ?
ਜੀ ਮੈਨੂੰ ਬਹੁਤ ਵਧੀਆ ਲੱਗਾ। ਕਲਾਕਾਰ ਲਈ ਜਦੋਂ ਤਾੜੀਆਂ ਵੱਜਦੀਆਂ ਨੇ ਸਿਨੇਮੇ ਹਾਲ 'ਚ, ਕੂਕਾਂ ਪੈਂਦੀਆਂ ਨੇ ਤੇ ਇਹਦਾ ਜਿਹੜਾ ਕੌਨਫੀਡੈਂਸ ਆ ਹੋਰ ਹਾਈ ਹੋ ਜਾਂਦਾ। ਸੋ ਇੱਕ ਮਾਣ ਵਾਲੀ ਗੱਲ ਆ ਕਿ ਜਿਸ ਤਰੀਕੇ ਨਾਲ ਸਾਰੀ ਟੀਮ ਨੇ ਫਿਲਮ ਦੇ ਵਿੱਚ ਕੰਮ ਕੀਤਾ, ਫਿਲਮ ਬਣਾਉਣ ਦਾ ਜਿਸ ਤਰੀਕੇ ਨਾਲ ਇੰਜੋਏ ਕੀਤਾ, ਤੇ ਉਹ ਤੁਹਾਡੇ ਸਾਹਮਣੇ ਸਾਰੀ ਆਡੀਅੰਸ ਉਸੇ ਤਰੀਕੇ ਨਾਲ ਇੰਜੋਏ ਕਰ ਰਹੀ ਹੋਵੇ ਤੇ ਖੁਸ਼ੀ ਮਿਲਦੀ ਹੈ। ਤੇ ਮੈਨੂੰ ਐ ਲੱਗਦਾ ਕਿ ਉਹ ਮਿਹਨਤ ਰੰਗ ਲੈ ਕੇ ਆਈ ਹੈ, ਤੁਸੀਂ ਸਾਰਿਆਂ ਨੇ ਬਹੁਤ ਪਸੰਦ ਕੀਤੀ। ਇਵਨ ਬਹੁਤ ਘੱਟ ਫਿਲਮਾਂ ਆਉਂਦੀਆਂ ਜਿਹੜੀਆਂ ਤੁਹਾਨੂੰ ਪਸੰਦ ਆਉਂਦੀਆਂ ਨੇ, ਔਰ ਸੱਚੀ ਬਹੁਤ ਸੋਹਣੀ ਫਿਲਮ ਬਣੀ ਹੈ।
ਸੋ ਅਗਰ ਸਕ੍ਰਿਪਟ ਦੀ ਗੱਲ ਕਰੀਏ, ਸੋ ਖਾਸ ਕੀ ਲੱਗਾ ਸੀਗਾ ਤੁਹਾਨੂੰ ਵੀ ਇੱਕਦਮ ਹੀ ਕਿਹਾ ਵੀ ਹਾਂ, ਇਹ ਫਿਲਮ ਕਰਨੀ ਚਾਹੀਦੀ?
ਸਕ੍ਰਿਪਟ ਦੀ ਗੱਲ ਕਰਾਂ ਤੇ ਕਹਾਣੀ ਜਿਹੜਾ ਕੰਟੈਂਟ ਆ ਉਹ ਬਹੁਤ ਸੋਹਣੇ ਤਰੀਕੇ ਨਾਲ ਦਰਸਾਇਆ ਗਿਆ। ਜਿਵੇਂ ਆਪਾਂ ਕਹਿ ਲਈਏ ਕਿ ਸਾਡੀ ਪੰਜਾਬ ਸਰਕਾਰ ਨੇ ਵੀ ਨਸ਼ਿਆਂ ਤੇ ਖੂਬ ਠੱਲ ਪਾਈ ਹੈ, ਸੋ ਸਾਡਾ ਮੁੱਦਾ ਵੀ ਉਦਾਂ ਦਾ ਹੀ ਆ ਕਿ ਇਹ ਚੀਜ਼ ਨੂੰ ਕਿਵੇਂ ਰੋਕਿਆ ਜਾ ਸਕਦਾ, ਜੇ ਕੋਈ ਤੁਹਾਨੂੰ ਮਾੜੀ ਆਦਤ ਲੱਗੀ ਆ ਉਹਨੂੰ ਕਿਵੇਂ ਖਤਮ ਕੀਤਾ ਜਾ ਸਕਦਾ ਐਂਟਰਟੇਨਿੰਗ ਵੇ ਨਾਲ। ਮੈਨੂੰ ਇਹੀ ਚੀਜ਼ ਸੋਹਣੀ ਲੱਗੀ ਸੀ ਕਿ ਬੜਾ ਇੱਕ ਹਾਸਰਸ ਤਰੀਕੇ ਦੇ ਨਾਲ ਕਹਾਣੀ ਨੂੰ ਦਰਸਾ ਦਿੱਤਾ ਗਿਆ ਤੇ ਇੱਕ ਮੈਸੇਜ ਵੀ ਦੇ ਦਿੱਤਾ ਗਿਆ। ਖੂਬ ਹੱਸੇ ਵੀ ਆ, ਇੰਜੋਏ ਵੀ ਕੀਤਾ ਆ, ਤੇ ਉਹ ਗੱਲ ਨੂੰ ਸਮਝਿਆ ਵੀ ਆ ਕਿ ਕਿਸੇ ਚੀਜ਼ ਨੂੰ ਤੁਸੀਂ ਤਿਆਗਣਾ ਹੈ, ਛੱਡਣਾ ਆ, ਉਹ ਕੋਈ ਐਡੀ ਵੱਡੀ ਗੱਲ ਨਹੀਂ ਆ, ਤੁਸੀਂ ਚਾਹੋ ਤਾਂ ਹੋ ਜਾਂਦੀਆਂ ਨੇ ਚੀਜ਼ਾਂ। ਤਾਂ ਕੰਟੈਂਟ ਬਹੁਤ ਸੋਹਣਾ ਸੀਗਾ।
ਅੱਛਾ, ਜਦੋਂ ਅਸੀਂ ਸੀਰਤ ਜੀ ਨਾਲ ਗੱਲ ਕਰ ਰਹੇ ਸੀ ਤਾਂ ਉਹਨਾਂ ਨਾਲ ਮੈਂ ਪੁੱਛਿਆ ਵੀ ਕੋਈ ਮੂਮੈਂਟ ਹੋਇਆ ਹੋਵੇ, ਪ੍ਰੈਂਕ ਹੋਇਆ ਹੋਵੇ, ਤਾਂ ਉਹਨਾਂ ਨੇ ਤੁਹਾਡੇ ਵਾਲਾ ਜ਼ਰੂਰ ਦੱਸਿਆ ਸੀਗਾ ਜਦੋਂ ਤੁਸੀਂ ਉਹ ਘਾਗਰਾ ਚੋਲੀ ਪਾਈ ਸੀ। ਸੋ ਉਹ ਜ਼ਰੂਰ ਦੱਸੋ ਇੱਕ ਵਾਰ ਵੀ।
ਘਾਘਰਾ ਚੋਲੀ ਪਾ
ਉਹਨਾਂ ਨੇ ਦੱਸ ਦਿੱਤਾ ਆਪਣੇ ਪੁਆਇੰਟ ਆਫ View ਦੇ ਨਾਲ ਵੀ ਉਹਨਾਂ ਨੂੰ ਬਹੁਤ ਫਨੀ ਲੱਗਾ। ਸੋ ਤੁਹਾਡੇ ਨਾਲ ਤਾਂ ਇਹ ਹੰਡਿਆ, ਤੁਸੀਂ ਦੱਸੋ ਕਿਵੇਂ ਦਾ ਸੀਗਾ?
ਬਿਲਕੁਲ ਬਿਲਕੁਲ, ਬਹੁਤ ਫਨੀ ਸੀਗਾ। ਇੱਕ ਮੂਮੈਂਟ ਸੀਗੀ, ਉਹ ਰਾਜਸਥਾਨ 'ਚ ਹੀ ਆਪਾਂ ਸ਼ੂਟ ਕਰ ਰਹੇ ਸੀਗੇ ਤੇ ਮੈਂ ਘਾਘਰਾ ਚੋਲੀ ਪਾ ਕੇ ਆਉਣਾ ਸੀਗਾ ਤੇ ਉਹ ਰਾਤ ਦਾ ਟਾਈਮ ਸੀਗਾ, ਰਾਤ ਦਾ ਸ਼ੂਟ ਕਰ ਰਹੇ ਸੀਗੇ, ਤੇ ਉਹ ਜਿੰਨੀ ਵੀ ਜਨਤਾ ਬਾਹਰ ਖੜੀ ਸੀਗੀ, ਮੈਂ ਨਾ ਚੁੰਨੀ ਇਦਾਂ ਕਰਕੇ ਲਈ ਸੀ। ਮੈਂ ਗੱਡੀ 'ਚ ਉਤਰਿਆ, ਤਿੰਨ ਚਾਰ ਜਣੇ ਮੇਰੇ ਨਾਲ, ਤੇ ਮੈਂ ਅੰਦਰ ਗਿਆ ਤੇ ਮੈਂ ਪੂਰੇ ਕਰੈਕਟਰ 'ਚ ਸੀਗਾ ਉਸ ਵੇਲੇ, ਤੇ ਜਿਹੜੇ ਬਾਹਰ ਖੜੇ ਸੀ ਉਹ ਦੇਖਣ ਲੱਗ ਗਏ ਵੀ ਕੌਣ ਆ। ਮੈਨੂੰ ਪਤਾ ਲੱਗ ਗਿਆ ਸੀਗਾ। ਮੈਂ ਕਿਹਾ ਉਧਰ ਉਹਨਾਂ ਦੀ ਅੱਖਾਂ ਮੇਰੇ ਵੱਲ ਹੀ ਆ। ਜਿੰਨਾ ਚਿਰ ਅੰਦਰ ਆ ਮੈਂ ਚੁੰਨੀ ਲਾਹ ਕੇ ਬੈਠਾ ਸੀਗਾ। ਜਿਹੜਾ ਆਇਆ ਅੰਦਰ ਕਹਿੰਦਾ, ਭਾਜੀ ਤੁਸੀਂ ਜੇ? <laughs> ਮੈਂ ਕਿਹਾ ਕੀ ਹੋਇਆ, ਕੀ ਸਮਝਿਆ ਸੀ? ਮੈਂ ਕਿਹਾ ਜੋ ਤੂੰ ਸਮਝਿਆ ਮੈਨੂੰ ਪਤਾ ਲੱਗ ਗਿਆ ਸੀਗਾ।
ਕਹਿੰਦਾ, ਨਹੀਂ ਨਹੀਂ ਭਾਜੀ, ਸਾਨੂੰ ਲੱਗਾ ਕੋਈ ਕੁੜੀ ਆ ਗਈ ਆ। ਸੋ ਉਹ ਫਨੀ ਚੀਜ਼ ਸੀਗੀ ਤੇ ਉਹ ਇਹੀ ਚੀਜ਼ਾਂ ਕਲਾਕਾਰ ਦਾ ਹੌਸਲਾ ਵਧਾ ਦਿੰਦੀਆਂ ਕਿ ਜਦੋਂ ਤੁਸੀਂ ਕਰੈਕਟਰ 'ਚ ਇਨ ਹੁੰਦੇ ਹੋ ਤਾਂ ਤੁਸੀਂ ਉਹ ਚੀਜ਼ਾਂ ਲੱਗਣੀਆਂ ਚਾਹੀਦੀਆਂ ਆ।
ਸੋ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਕਹੋ?
ਇਹ ਸਾਡੀ ਫਿਲਮ ਮੁੱਕ ਗਈ ਫੀਮ ਡੱਬੀ 'ਚੋਂ ਯਾਰੋ ਬਹੁਤ ਵਧੀਆ ਬਣੀ ਆ। ਫੀਮ ਡੱਬੀ 'ਚੋਂ ਮੁੱਕਣ ਤੋਂ ਬਾਅਦ ਜੋ ਹਾਲ ਹੁੰਦਾ ਹੈ ਬੰਦੇ ਦਾ, ਉਹਨੂੰ ਕਿਵੇਂ ਦਰਸਾਇਆ ਗਿਆ ਹੈ, ਕਿਵੇਂ ਬੰਦੇ ਦੀ ਜ਼ਿੰਦਗੀ 'ਚ ਉਹ ਚੀਜ਼ਾਂ ਵਾਪਰਦੀਆਂ ਆ, ਉਹ ਤੁਹਾਨੂੰ ਸਿਨੇਮੇ 'ਚ ਵੇਖਣ ਨੂੰ ਮਿਲਣਗੀਆਂ। ਸੋ ਸਿਨੇਮੇ ਜਾਓ, ਸਾਡੀ ਫਿਲਮ ਇੰਜੋਏ ਕਰੋ, ਮੁੱਕ ਗਈ ਫੀਮ ਡੱਬੀ 'ਚੋਂ ਯਾਰੋ। Thank you so much ਜੀ।
Thank you so much sir, thank you so much.